ਦਿੱਲੀ ਦੀ south asian university ਦੇ ਵਿੱਚ ਹੰਗਾਮਾ ਹੋਇਆ। ਮਹਾਸ਼ਿਵਰਾਤਰੀ ਮੌਕੇ ਤੇ ਮਾਸਾਹਾਰੀ ਖਾਣੇ ਤੇ ਵਿਵਾਦ ਹੋ ਗਿਆ। A B V P ਨੇ S F I ਵਿਦਿਆਰਥੀਆਂ ਤੇ ਇਲਜ਼ਾਮ ਲਾਏ ਨੇ। A B V P ਦੇ ਵਿਦਿਆਰਥੀਆਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਜਾਣਬੁੱਝ ਕੇ ਮੈਸ ਦੇ ਵਿੱਚ ਨਾਨ ਵੈਜ ਲਿਆਂਦਾ ਗਿਆ, ਮਾਸਾਹਾਰੀ ਖਾਣਾ ਲਿਆਂਦਾ ਗਿਆ। A B V P ਨੇ ਕਿਹਾ ਕਿ ਜਾਣਬੁੱਝ ਕੇ ਨਾਨ ਵੈਜ ਖਾਣਾ ਲਿਆਂਦਾ ਗਿਆ ਹੈ, ਮਾਸਾਹਾਰੀ ਖਾਣਾ ਲਿਆਂਦਾ ਗਿਆ ਹੈ। ਮਹਾਸ਼ਿਵਰਾਤਰੀ ਮੌਕੇ ਤੇ ਸਾਤਵਿਕ ਖਾਣੇ ਦੇ ਨਾਲ ਮਾਸ ਰੱਖਿਆ ਗਿਆ। A B V P ਦੇ ਵੱਲੋਂ ਇਹ ਇਲਜ਼ਾਮ ਲਾਏ ਗਏ। South Asian university ਹੈ ਦਿੱਲੀ ਦੇ ਵਿੱਚ, ਜਿੱਥੇ ਇਹ ਹੰਗਾਮਾ ਦੇਖਣ ਨੂੰ ਮਿਲਿਆ। ਦਰਅਸਲ ਕੱਲ ਮਹਾਸ਼ਿਵਰਾਤਰੀ ਸੀ, ਅਜਿਹੇ ਦੇ ਵਿੱਚ ਇਲਜ਼ਾਮ ਇਹ ਨੇ ਕਿ ਯੂਨੀਵਰਸਿਟੀ ਦੀ ਮੈਸ ਦੇ ਵਿੱਚ ਮਾਸਾਹਾਰੀ ਖਾਣਾ ਲਿਆਂਦਾ ਗਿਆ, ਜਿਸ ਤੇ ਵਿਵਾਦ ਹੋ ਗਿਆ। A B V P ਦੇ ਵੱਲੋਂ, ਜੋ ਵਿਦਿਆਰਥੀ ਵਿੰਗ ਹੈ ਬੀਜੇਪੀ ਦਾ, ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਦਿੱਲੀ ਦੀ south asian university ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ। ਸ਼ਿਵਰਾਤਰੀ ਦੇ ਮੌਕੇ ਤੇ ਮਾਸਾਹਾਰੀ ਖਾਣੇ ਨੂੰ ਲੈ ਕੇ ਵਿਵਾਦ ਹੋ ਗਿਆ। A B V P ਨੇ S F I ਵਿਦਿਆਰਥੀਆਂ ਤੇ ਇਲਜ਼ਾਮ ਲਾਇਆ ਏ। A B V P ਦੇ ਵਿਦਿਆਰਥੀਆਂ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਕਿ ਜਾਣ ਬੁੱਝ ਕੇ ਮੈਸ 'ਚ ਮਾਸਾਹਾਰੀ ਖਾਣਾ ਲਿਆਂਦਾ ਗਿਆ ਹੈ। ਸ਼ਿਵਰਾਤਰੀ ਮੌਕੇ ਤੇ ਸਾਤਵਿਕ ਖਾਣੇ ਦੇ ਨਾਲ ਮਾਸ ਰੱਖਿਆ ਗਿਆ। A B V P ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਤਾਂ ਜੰਮ ਕੇ ਹੰਗਾਮਾ ਹੋਇਆ।